ਗਿਆ।
ਮੇਰੇ ਪਹਿਲੇ ਨੰਬਰ ਤੇ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ।
ਜਾਈ ਨਾ ਯਾਰ।
ਜਿਹੜੀ ਸਾਡੀ ਮੀਡੀਆ ਆਈ, ਬਹੁਤ ਬਹੁਤ ਧੰਨਵਾਦ। ਤੇ ਜਿਹੜਾ ਧੱਕਾ ਆ, ਬਹੁਤ ਗਲਤ ਹੋਇਆ। ਜਿਹੜੇ ਬੰਦੇ ਆਏ ਆ, ਧਮਕੀਆਂ ਲਾ ਕੇ ਦਾਤਰ ਮਾਰ ਕੇ ਗਏ ਆ, ਉਹ ਤੇ ਗੁੰਡਾਗਰਦੀ ਰਾਜ ਕਰਨ ਦੇ। ਇੱਕ ਪੰਜਾਬ ਸਰਕਾਰ ਮੁਰਦਾਬਾਦ ਕਹਿੰਦੇ ਆਪਾਂ ਕਹਿੰਦੇ ਆ, ਠੀਕ ਹੈ। ਇੱਕ ਆਮ ਪਾਰਟੀ ਆਈ ਹੈ, ਸਭ ਨਾਲ ਗੰਦੀ ਪਾਰਟੀ ਆਈ ਹੈ। ਦੂਜੇ ਨੰਬਰ ਤੇ ਸਾਡੀ ਪੁਲਿਸ ਨੂੰ ਫੋਨ ਕੀਤਾ, ਐਸਪੀ ਸਾਹਿਬ ਆਏ ਆ, ਡਿਪਟੀ ਸਾਹਿਬ ਆਏ ਆ, ਸਾਰੇ ਇੱਥੇ ਆਏ ਆ। ਪਰ ਆਪਾਂ ਪੁਲਿਸ ਦਾ ਧੰਨਵਾਦ ਕਰਦੇ ਆ। ਬਾਕੀ ਸਾਡੇ ਵੱਲੋਂ ਕੋਈ ਗੱਲ ਨਹੀਂ ਗੀ। ਬਾਕੀ ਆਪਾਂ ਪੰਜਾਬ ਪੁਲਿਸ ਦੇ ਨਾਲ ਆ, ਪਰ ਜਿਨ੍ਹਾਂ ਨੇ ਧੱਕਾ ਕੀਤਾ ਉਹਨਾਂ ਨੂੰ ਫਾਂਸੀ ਸਜ਼ਾ ਦੇਣੀ ਚਾਹੀਦੀ ਆ। ਜਿਹੜਾ ਮਰਜ਼ੀ ਗੁੰਡਾਗਰਦੀ ਰਾਜ ਕਰਨ ਦਾ ਇਸ ਟਾਈਮ।
ਕੋਈ ਪੁਰਾਣੀ ਰੰਜਿਸ਼ ਸੀ?
ਨਹੀਂ, ਪੁਰਾਣੀ ਰੰਜਿਸ਼ ਕੋਈ ਨਹੀਂ ਹੈ। ਉਹ ਬੰਦਾ ਛਡਾਣ ਆਇਆ, ਇੱਕ ਦਾਤਰ ਮਾਰ ਗਾਂਹ ਗਏ ਆ।
ਮੈਂ ਦੱਸਦਾ।
ਮੈਡਮ,
ਹਾਂਜੀ, ਇਹ ਬੇਟਾ ਨਾਲ ਦੱਸੋ ਜੀ।
ਮੈਂ ਦੱਸਦਾ, ਮੈਂ ਉਹਨਾਂ ਦਾ ਬੇਟਾ ਹੈਗਾ ਜੀ।
ਇਹ ਬੇਟਾ ਇਹਨਾਂ ਦਾ, ਇਹਨਾਂ ਦੀ ਤੁਸੀਂ ਪੂਰੀ ਪੂਰੀ ਗੱਲ ਸੁਣੋ।
ਮੇਰੇ ਪਾਪਾ ਦਾ ਨਾਂ ਕਿਸ਼ਨ ਹੈਗਾ ਜੀ।
ਤੁਹਾਡਾ ਨਾਮ ਕੀ ਹੈ?
ਮੇਰਾ ਕੁਨਾਲ ਜੀ।
ਕਿੰਨੀ ਏਜ ਆ ਤੁਹਾਡੇ ਪਾਪਾ ਦੀ?
38 ਜਾਂ 39।
ਕੀ ਕਾਰਨ ਬਣੇ ਕਤਲ ਦੇ?
ਕਾਰਨ ਆ ਬਣਿਆ ਜੀ ਕਿ ਉਹਨਾਂ ਨੇ ਰਾਜੀਨਾਮਾ ਕਰਾਇਆ ਜੀ ਉਹਨਾਂ ਦਾ, ਜਿਹੜੇ ਮੁੰਡੇ ਲੜੇ ਇਹਨਾਂ ਦੇ ਨਾਲ। ਗੱਲ ਹੋਈ, ਇੱਕ ਦੀਪੂ ਨਾਂ ਦਾ ਮੁੰਡਾ ਸਮੋਕਿੰਗ ਕਰਦੇ ਹੋਏ ਬਾਹਰ ਆਇਆ ਤੇ ਇਹਨਾਂ ਦੀ ਆਪਸੀ ਕੋਈ ਗੱਲ ਹੋਈ ਆਹ ਘਰ ਦੇ ਮੁੰਡੇ ਦੇ ਨਾਲ ਤੇ ਇਹ ਹੋ ਗਏ ਹੱਥੋਂ ਪਾਈ, ਠੀਕ ਜੇ। ਤੇ ਉਹ ਮੁੰਡਾ ਭੱਜਿਆ ਮੇਰੀ ਦੁਕਾਨ ਵੱਲ ਬਚਣ ਵਾਸਤੇ ਤੇ ਉਹਨੇ ਕੋਠੋਂ ਚਲਾ ਦਿੱਤੀਆਂ ਇੱਟਾਂ, ਠੀਕ ਜੇ। ਤੇ ਉਹ ਕੋਠੋਂ ਚੱਲੀ ਇੱਟ ਤੇ ਦੀਪੂ ਦੇ ਨਾ ਅੱਖ ਤੇ ਵੱਜੀ ਤੇ ਉਹ ਗਿਆ ਟਾਂਕੇ ਟੂੰਕੇ ਲਵਾ ਕੇ। ਬਾਅਦ 'ਚੋਂ ਜਿਹੜਾ ਦੀਪੂ ਮੁੰਡਾ ਸੀ, ਜਿਹੜਾ ਸਮੋਕਿੰਗ ਕਰਕੇ ਇਹਨਾਂ ਲੜਿਆ ਨਾ, ਉਹਨੇ ਮੁੰਡੇ ਇਕੱਠੇ ਕੀਤੇ। ਮੁੰਡੇ ਇਕੱਠੇ ਕਰਕੇ ਇਹਨੂੰ ਕੁੱਟਿਆ ਚੰਗਾ, ਠੀਕ ਜੇ। ਤੇ ਬਾਅਦ 'ਚੋਂ ਫਾਦਰ ਸਾਹਿਬ ਮੇਰੇ ਨੇ ਰਾਜੀਨਾਮਾ ਕਰਾਇਆ ਕਿ ਛੱਡੋ, ਗਲੀ ਮੁਹੱਲਾ ਹੈਗਾ, ਨਹੀਂ ਚੰਗਾ ਲੱਗਦਾ ਵਾ। ਤੇ ਜਦੋਂ ਰਾਤ 10:30 ਵਜੇ ਪਾਪਾ ਨੇ ਮੇਰੇ ਨੇ ਸ਼ੋਪ ਬੰਦ ਕੀਤੀ ਤੇ ਇਹਨਾਂ ਦੇ ਘਰ ਗੱਲ ਕਰਨ ਦੇ ਸੀ, ਉਹ ਬਾਹਰ ਆ ਬੂਹੇ ਦੇ ਨਾਲ ਹੀ ਗੱਲ ਕਰਨ ਦੇ ਸੀ ਤੇ ਇਹਨਾਂ ਕੋਲ ਨਾ ਦਵਾਈ ਲੈਣ ਜੋਗੇ ਪੈਸੇ ਨਹੀਂ ਹੈਗੇ ਤੇ ਪਾਪਾ ਨੇ ਇਹਨਾਂ ਨੂੰ ਪਹਿਲਾਂ ਦਵਾਈ ਦੇ ਪੈਸੇ ਦਿੱਤੇ। ਤੇ ਜਿਹੜੇ ਮਿੱਠੂ ਦੀ ਵਾਈਫ ਹੈਗੀ, ਉਹ ਗਈ ਦਵਾਈ ਲੈਣ ਆਪਣੇ ਮੁੰਡੇ ਵਾਸਤੇ। ਦਵਾਈ ਲੈ ਕੇ ਆਏ ਤੇ ਬਾਅਦ 'ਚੋਂ ਕਹਿੰਦੇ ਸਾਡੇ ਕੋਲ ਦੁੱਧ ਜੋਗੇ ਨਹੀਂ ਪੈਸੇ ਹੈਗੇ ਆ। ਤੇ ਜੀ ਫਿਰ ਪਾਪਾ ਨੇ 50 ਰੁਪਏ ਕੱਢੇ, ਕਹਿੰਦੇ ਜਾ ਦੁੱਧ ਲੈ ਆ। ਤੇ ਪਾਪਾ ਨਾਲ ਜਿਹੜਾ ਮੁੰਡਾ ਸੀ, ਉਹ ਦੁੱਧ ਲੈਣ ਲਈ ਗਿਆ ਹੀ ਆ ਤੇ ਮਿੱਠੂ ਦਾ ਮੁੰਡੇ ਨੇ ਉਹਨਾਂ ਨੂੰ ਧੱਕਾ ਮਾਰਿਆ, ਉਹ ਥੱਲੇ ਡਿੱਗ ਗਏ। ਤੇ ਹਲੇ ਛੇਤੀ ਕਿੱਥੋਂ ਉੱਠਣ, ਉਹਨੇ ਲੈ ਕੇ ਦਾਤਰ ਉਹਨਾਂ ਦੇ ਸਿਰ 'ਤੇ ਮਾਰਨੇ ਸਟਾਰਟ ਕਰਤੇ।
ਦਾਤਰ ਕਿਹਨੇ ਮਾਰੇ ਆ?
ਦਾਤਰ ਮਿੱਠੂ ਦੇ ਮੁੰਡੇ ਨੇ ਮਾਰੇ ਆ।
ਕੋਈ ਨਾਮ ਉਹਨਾਂ ਦਾ ਪਤਾ ਹੈ ਤੁਹਾਨੂੰ?
ਨਾਮ ਆਪਾਂ ਇਹਨਾਂ ਨੂੰ ਬੁਲਾਉਂਦੇ ਨਹੀਂ।
ਇਹ ਸਾਨੂੰ ਥੋੜ੍ਹੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਵੀ ਪ੍ਰੇਮ ਨਗਰ ਇਲਾਕੇ ਦੇ ਵਿੱਚ ਝਗੜਾ ਹੋਇਆ, ਝਗੜੇ ਦੇ ਵਿੱਚ ਇੱਕ ਵਿਅਕਤੀ ਦਾ ਕਤਲ ਹੋ ਗਿਆ। ਤੇ ਅਸੀਂ ਮੌਕੇ 'ਤੇ ਪਹੁੰਚੇ ਹਾਂ, ਆ ਕੇ ਦੇਖਿਆ ਕਿਸ਼ਨ ਨਾਂ ਦਾ ਵਿਅਕਤੀ ਸੀਗਾ ਜੀ, ਜਿਹਦਾ ਪਾਨ ਸ਼ੌਪ ਤੇ ਨਾਲ ਕੋਲਡ ਡਰਿੰਕਸ ਦਾ ਕੰਮ ਹੈ, ਦੁਕਾਨ ਹੈ ਉਹਦੀ। ਤੇ ਉਹਦੇ ਸਾਹਮਣੇ ਘਰ ਇੱਕ ਰਹਿੰਦੇ ਮਿੱਠੂ ਨਾਂ ਦਾ ਵਿਅਕਤੀ ਤੇ ਉਹਦੇ ਲੜਕੇ ਨੇ। ਉਹ ਮਿੱਠੂ ਦੇ ਲੜਕਿਆਂ ਦਾ ਜਾਂ ਮਿੱਠੂ ਦਾ ਇੱਕ ਹੋਰ ਪਾਰਟੀ ਦੀਪੂ ਨਾਂ ਦਾ ਵਿਅਕਤੀ ਹੈ, ਉਹਨਾਂ ਨਾਲ ਆਪਸੀ ਝਗੜਾ ਸੀਗਾ ਕੋਈ। ਝਗੜੇ ਦੀ ਉਹਨਾਂ ਦੋਨਾਂ ਪਾਰਟੀਆਂ ਦਾ ਝਗੜਾ ਹੋਇਆ ਤੇ ਇਹ ਕਿਸੇ ਨੂੰ ਉਹਨਾਂ ਨੂੰ ਛਡਾਉਣ ਦੇ ਚੱਕਰ ਦੇ ਵਿੱਚ ਜਦੋਂ ਵਿੱਚ ਆਇਆ ਸੀਗਾ ਤੇ ਇਸੇ ਰੰਜਿਸ਼ ਦੇ ਵਿੱਚ ਹੀ ਇਹ ਮਿੱਠੂ ਦੇ ਲੜਕੇ ਨੇ ਜਾਂ ਉਹਨਾਂ ਨਾਲ ਦੇ ਸਾਥੀ ਸੀ, ਉਹਨਾਂ ਨੂੰ ਮਰਡਰ ਕਰਤਾ ਇਹਦਾ।
ਸਰ, ਜਿਸ ਵਿਅਕਤੀ ਦਾ ਕਤਲ ਹੋਇਆ, ਕਿੰਨੀ ਕੁ ਉਮਰ ਸੀ ਉਹਦੀ?
ਅਬਾਊਟ ਇਹਦੀ 38 ਈਅਰ ਉਮਰ ਹੈ ਜੀ ਤੇ ਬਾਕੀ ਕਾਰਵਾਈ ਅਸੀਂ ਕਰ ਰਹੇ ਹਾਂ।